ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਖਾਲਸਾ ਤਪੋਵਨ ਢੱਕੀ ਸਾਹਿਬ ਵਾਲੇ ਮਹਾਂਪੁਰਸ਼ ਕੋਈ ਬਹੁਤਾ ਦੂਰ ਨਹੀਂ, ਆਪਣੇ ਨੇੜੇ ਹੀ ਆ। ਕਿੱਡੀ ਮਹਾਨ ਹਸਤੀ ਆ, ਕਿੰਨੀ ਬੰਦਗੀ ਕੀਤੀ ਹੈ, ਕਿੰਨਾ ਤਪ ਕੀਤਾ ਉਹਨਾਂ ਨੇ। ਦੋ ਤਿੰਨ ਸਾਲ ਤੱਕ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਢੱਕੀ ਸਾਹਿਬ ਦੇ ਵਿੱਚ ਕੋਈ ਰਹਿੰਦਾ। ਪੱਤੇ ਖਾ ਖਾ ਕੇ ਗੁਜ਼ਾਰਾ ਕੀਤਾ ਮਹਾਂਪੁਰਸ਼ਾਂ ਨੇ, ਬੰਦਗੀ ਕਰਨਾ, ਤਪ ਕਰਨਾ, ਭਜਨ ਕਰਨਾ। ਫਿਰ ਗੁਰਮੁਖ ਪਿਆਰਿਓ, ਚਾਲੀ ਦਿਨ ਲਗਾਤਾਰ ਰੋੜਿਆਂ ਦੀ ਸੰਨ ਬਣਾ ਕੇ, ਮਿੱਟੀ ਕੱਚੇ ਮਿੱਟੀ ਦੇ ਡਲਿਆਂ ਦੀ ਸੰਨ ਬਣਾ ਕੇ ਚਾਲੀ ਦਿਨ ਤਪ ਕੀਤਾ, ਸਵਾ ਮਹੀਨਾ। ਉਸ ਤੋਂ ਬਾਅਦ ਫਿਰ ਛੇ ਮਹੀਨੇ ਲਗਾਤਾਰ ਬਿਨਾਂ ਕੁਝ ਖਾਧੇ ਪੀਤੇ। ਛੇ ਮਹੀਨਿਆਂ ਤੋਂ ਬਾਅਦ ਫਿਰ ਸਾਲ ਸਵਾ ਸਾਲ ਅੰਦਰ ਭੋਰੇ ਦੇ ਵਿੱਚ, ਕੱਚੇ ਭੋਰੇ ਦੇ ਵਿੱਚ ਰਹਿ ਕੇ ਤਪੱਸਿਆ ਕੀਤੀ। ਸਵਾ ਸਾਲ ਬਾਅਦ ਮਹਾਂਪੁਰਸ਼ ਬਾਹਰ ਆਏ। ਸਰੀਰ ਜਮੀ ਸੁੱਕੇ ਹੱਡਾਂ ਦੀ ਮੁੱਠੀ ਹੋ ਗਿਆ ਸੀ। ਤੁਸੀਂ ਫੋਟੋਆਂ ਦੇਖਦੇ ਹੋਵੋਗੇ YouTube ਦੇ, Facebook ਦੇ ਉੱਪਰ। ਮਹਾਨ ਤਪੱਸਿਆ ਕੀਤੀ। ਦੁਨੀਆ ਦੇ ਪਹਿਲੇ ਮਹਾਂਪੁਰਸ਼ ਹੋਏ ਨੇ ਜਿਨ੍ਹਾਂ ਨੇ ਹੈਲੀਕਾਪਟਰ ਦੇ ਉੱਤੇ ਪ੍ਰਚਾਰ ਕੀਤਾ। ਪੰਜ ਪੰਜ ਚਾਰ ਚਾਰ ਦੀਵਾਨ। ਪਹਿਲੇ ਮਹਾਂਪੁਰਸ਼ ਨੇ ਦੁਨੀਆ ਦੇ, ਨਾ ਅੱਗੇ ਕੋਈ ਇਸ ਤਰ੍ਹਾਂ ਦਾ ਹੋਣਾ ਜਿਹੜਾ ਕੋਈ ਹੈਲੀਕਾਪਟਰ ਦੇ ਉੱਤੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੇ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਅੱਗੇ ਨੂੰ ਵੀ। ਇਹ ਕੀ ਆ? ਇਹ ਸਭ ਉਸ ਪਰਮੇਸ਼ਰ ਦੇ ਨਾਮ ਦੀ ਕਮਾਈ ਹੈ, ਬੰਦਗੀ ਹੈ, ਭਜਨ। ਉਹਨਾਂ ਹੀ ਮਹਾਂਪੁਰਖਾਂ ਦੀ ਸੰਗਤ ਕਰਨ ਦਾ ਸੁਭਾਗ ਸਮਾਂ ਦਾਸ ਨੂੰ ਪ੍ਰਾਪਤ ਹੋਇਆ ਬਚਪਨ ਦੇ ਵਿੱਚ। ਤਾਂ ਗੁਰਮੁਖ ਪਿਆਰਿਓ, ਬਾਰਾਂ ਸਾਲ ਮਹਾਂਪੁਰਖਾਂ ਦੇ ਨਾਲ ਦਿਨ ਰਾਤ ਜੀਵਨ ਬਤੀਤ ਕੀਤਾ, ਭਜਨ ਕੀਤਾ, ਸਿਮਰਨ ਕੀਤਾ। ਮਹਾਂਪੁਰਸ਼ ਦੱਸਦੇ ਹੁੰਦੇ ਸੀ, ਜਿਹੜੇ ਕਹਿੰਦੇ ਇਸ ਤਪੋਵਨ ਢੱਕੀ ਸਾਹਿਬ ਦੀ ਧਰਤੀ ਤੇ ਹੁਕਮ ਦੇ ਵਿੱਚ ਰਹਿ ਕੇ ਬਾਰਾਂ ਸਾਲ ਤਪੱਸਿਆ ਕਰ ਜੇਗਾ, ਸੇਵਾ ਕਰ ਜੇਗਾ, ਹੁਕਮ ਦੇ ਵਿੱਚ ਰਹਿ ਕੇ ਬ੍ਰਹਮ ਗਿਆਨ ਦਾ ਦੀ ਅਵਸਥਾ ਨੂੰ ਪ੍ਰਾਪਤ ਹੋ ਜਾਏਗਾ। ਆਖੋ ਸਤਨਾਮ।
ਉਹਨਾਂ ਮਹਾਂਪੁਰਖ, ਮਹਾਨ ਮਹਾਂਪੁਰਖਾਂ ਦੀ ਸੰਗਤ ਲਗਾਤਾਰ ਬਾਰਾਂ ਸਾਲ ਕਦੇ ਘਰ ਦਾ ਮੂੰਹ ਨਹੀਂ ਸੀ ਦੇਖਿਆ। ਆਖੋ ਸਤਨਾਮ। ਵੀ ਘਰ ਕੀ ਹੁੰਦਾ, ਬਾਹਰ ਕੀ ਹੁੰਦਾ, ਰਿਸ਼ਤੇਦਾਰੀਆਂ ਕੀ ਹੁੰਦੀਆਂ ਨੇ, ਸਾਕ ਸੰਬੰਧੀਆਂ। ਇਸੇ ਕਰਕੇ ਤਾਂ ਮਹਾਰਾਜ ਜੀ ਕਹਿੰਦੇ ਵੀ ਆਪ ਗਵਾਈਏ ਤਾਂ ਸੋ ਪਾਈਏ, ਔਰ ਕੈਸੀ ਚਤਰਾਈ। ਇੱਥੇ ਇਹ ਮਾਰਗ ਐਸਾ ਹੈ, ਸਭ ਕੁਝ ਛੱਡਣਾ ਤਿਆਗਣਾ ਪੈਂਦਾ, ਫਿਰ ਕਿਤੇ ਮਿਹਰ ਹੁੰਦੀ ਹੈ, ਫਿਰ ਕਿਤੇ ਕਿਰਪਾ ਹੁੰਦੀ ਆ। ਬਾਰਾਂ ਸਾਲ ਕਹਿਣਾ ਸੌਖਾ, ਲੰਘਾਣੇ ਬੜੇ ਔਖੇ ਆ। ਬਾਰਾਂ ਸਾਲ ਦੇ ਵਿੱਚ ਹੀ ਨਿਸ਼ਕਾਮ ਸੇਵਾ ਕੀਤੀ, ਨਿਸ਼ਕਾਮ ਸੇਵਾ, ਕਦੇ ਪੰਜੀ ਦੀ ਕਦੇ ਚਾਹਨਾ ਨਹੀਂ ਕਰੀ। ਤਾਂ ਗੁਰਮੁਖ ਪਿਆਰੇ, ਉਸ ਮਹਾਨ ਹਸਤੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਭਜਨ ਬੰਦਗੀ ਸਿਮਰਨ ਜਦੋਂ ਕਰਾਂਗੇ ਨਾ, ਫਿਰ ਕੋਈ ਘਾਟ ਨਹੀਂ ਰਹਿੰਦੀ। ਆਖੋ ਸਤਨਾਮ। ਆਪਾਂ ਨੂੰ ਤਾਂ ਨਹੀਂ ਘਾਟ ਛੱਡੀ ਬਈ ਪਰਮੇਸ਼ਰ ਨੇ ਕੋਈ, ਬਾਕੀ ਕੁਛ ਕਹਿ ਨਹੀਂ ਸਕਦੇ। ਜਿਹੋ ਭਾਉ ਤੇਹੋ ਫਲ ਪਾਈਏ, ਜਿਹੇ ਜੀ ਫਿਰ ਬੰਦੇ ਦੀ ਭਾਵਨਾ ਹੈ, ਸਰਧਾ ਹੈ, ਉਹਨੂੰ ਉਹੇ ਜੀ ਫਲ ਪ੍ਰਾਪਤ ਹੋ ਜਾਂਦਾ ਹੈ। ਆਖੋ ਸਤਨਾਮ। ਤਾਂ ਗੁਰਮੁਖ ਪਿਆਰਿਓ, ਜਿਹੜੀ ਸਾਬਣ ਆ ਨਾ, ਜੇ ਉਹ ਆਪਣਾ ਆਪ ਨਾ ਗਵਾਵੇ, ਭਾਵ ਕਿ ਕੱਪੜੇ ਦੇ ਉੱਪਰ ਘਸੇ ਨਾ, ਜਿੰਨਾ ਚਿਰ ਸਾਬਣ ਕੱਪੜੇ ਉੱਪਰ ਘਸਦੀ ਨਹੀਂ ਤੇ ਕੱਪੜੇ ਦੀ ਮੈਲ ਨਹੀਂ ਦੂਰ ਹੁੰਦੀ। ਜੇ ਸਾਬਣ ਘਸੇ ਨਾ, ਸਾਡੀਆਂ ਮਾਈਆਂ ਬੀਬੀਆਂ ਵੀ ਵਗਾ ਕੇ ਮਾਰਦੀ ਨੇ, ਪਰ ਇਹ ਤੋਂ ਕੀ ਕਰਨਾ, ਸਾਬਣ ਘਸਦੀ ਨਹੀਂ ਹੈ, ਬੇਕਾਰ ਲਿਆਂਦੀ। ਤਾਂ ਗੁਰਮੁਖ ਪਿਆਰਿਓ, ਜਿੰਨਾ ਚਿਰ ਸਾਬਣ ਦੀ ਟਿੱਕੀ ਆਪਣਾ ਆਪ ਨਹੀਂ ਖਤਮ ਕਰਦੀ, ਕੱਪੜੇ ਦੇ ਵਿੱਚੋਂ ਮੈਲ ਨਹੀਂ ਕੱਢ ਸਕਦੀ, ਤੇ ਦੂਸਰੇ ਦੇ ਤਨ ਦਾ ਸ਼ਿੰਗਾਰ ਨਹੀਂ ਬਣ ਸਕਦਾ ਕੱਪੜਾ। ਇਸੇ ਤਰ੍ਹਾਂ ਰੱਬ ਦੇ ਪਿਆਰੇ ਆਪਣਾ ਆਪ ਗਵਾ ਦਿੰਦੇ ਨੇ ਤੇ ਸਭ ਕੁਝ ਛੱਡ ਕੇ ਉਹ ਪਰਮੇਸ਼ਰ ਦੇ ਹੋ ਜਾਂਦੇ ਨੇ, ਤੇ ਪਰਮੇਸ਼ਰ ਵੀ ਗੁਰਮੁਖ ਪਿਆਰਿਓ ਉਹਨਾਂ ਦਾ ਬਣ ਜਾਂਦਾ ਹੈ। ਆਖੋ ਸਤਨਾਮ। ਤੂੰ ਸੰਤਾਂ ਕਾ ਸੰਤ ਤੇਰੇ। ਤਾਂ ਗੁਰਮੁਖ ਪਿਆਰਿਓ, ਜਦੋਂ ਅਸੀਂ ਸੰਤਾਂ ਦੇ, ਰੱਬ ਦੇ ਪਿਆਰਿਆਂ ਦੇ ਬਣ ਗਏ ਨਾ, ਜੇ ਅਸੀਂ ਗੁਰੂ ਦੇ ਬਣ ਗਏ, ਤੇ ਗੁਰੂ ਵੀ ਫਿਰ ਉਹਨਾਂ ਦਾ ਬਣ ਜਾਂਦਾ ਹੈ। ਆਖੋ ਸਤਨਾਮ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਗੁਰ ਬਾਬੇ ਫਿਟਕੇ ਸੇ ਫਿਟ ਗੁਰ ਅੰਗਦ ਕੀਤੇ ਕੁੜਿਆਰੇ। ਜਿਨ੍ਹਾਂ ਨੂੰ ਗੁਰੂ ਫਟਕਾਰ ਦਿੰਦਾ ਨਾ, ਰੱਬ ਦੇ ਪਿਆਰੇ ਫਟਕਾਰ ਦਿੰਦੇ ਨੇ, ਉਹ ਨਾ ਇੱਧਰ ਦਾ ਨਾ ਉਧਰ ਦਾ। ਆਖੋ ਸਤਨਾਮ।